ਪੰਜਾਬ ਦੇ ਮਸ਼ਹੂਰ ਕਲਾਕਾਰ ਗੁਲਾਬ ਸਿੱਧੂ ਦੇ ਵੱਲੋਂ ਬੀਤੇ ਦਿਨੀਂ 11 ਜ਼ਰੂਰਤਮੰਦ ਕੁੜੀਆਂ ਦੇ ਵਿਆਹ ਕੀਤੇ ਗਏ ਤੇ ਉੱਥੇ ਹੀ ਪੰਜਾਬ ਦੀਆਂ ਕਈ ਮਸ਼ਹੂਰ ਹਸਤੀਆਂ ਨੂੰ ਇਨਵਾਈਟ ਕੀਤਾ ਗਿਆ ਤੇ ਵਿਆਹ ਦੇ ਵਿੱਚ ਕਈ ਮਸ਼ਹੂਰ ਪੰਜਾਬੀ ਕਲਾਕਾਰ ਪਹੁੰਚੇ ਤੇ ਉੱਥੇ ਹੀ ਵਿਸ਼ੇਸ਼ ਤੌਰ ਤੇ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੇ ਵੀ ਪਹੁੰਚ ਕੇ ਨਵੀਆਂ ਵਿਆਹੀਆਂ ਜੋੜੀਆਂ ਨੂੰ ਆਸ਼ੀਰਵਾਦ ਦਿੱਤਾ ਤੇ ਉਹਨਾਂ ਦੀ ਲੰਬੀ ਆਯੂ ਤੇ ਉਹਨਾਂ ਦੀ ਖੁਸ਼ਹਾਲ ਜ਼ਿੰਦਗੀ ਲਈ ਅਰਦਾਸ ਕੀਤੀ। ਤੇ ਉੱਥੇ ਹੀ ਪੰਜਾਬ ਦੇ ਮਸ਼ਹੂਰ ਸਿੰਗਰ Baaghi ਨੇ ਵੀ ਇਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕੀਤੀ। ਤੇ ਇਸ ਪ੍ਰੋਗਰਾਮ ਦੇ ਵਿੱਚ Baaghi ਜਦੋਂ ਸਟੇਜ ਤੇ ਗਾ ਰਿਹਾ ਸੀ ਤਾਂ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਉਸ ਨੂੰ ਮਿਲਣ ਲਈ ਸਟੇਜ ਤੇ ਗਏ ਤੇ Baaghi ਨੇ ਕਿਹਾ ਕਿ ਮੈਂ ਮੂਸੇਵਾਲੇ ਲਈ ਕੁਛ ਲਿਖਿਆ ਹੈ ਗਾਣੇ ਦੇ ਵਿੱਚ। ਤਾਂ ਜਦੋਂ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੂੰ Baaghi ਨੇ ਸੁਣਾਇਆ ਤਾਂ Baaghi ਨੂੰ ਜਿਹੜਾ ਪਿਤਾ ਬਲਕੌਰ ਸਿੰਘ ਨੇ ਡਾਲਰ ਭੇਟ ਵਜੋਂ ਦਿੱਤੇ, ਉਸ ਦੇ ਸਨਮਾਨ ਵਜੋਂ ਦਿੱਤੇ। ਤਾਂ Baaghi ਨੇ ਕਿਹਾ ਕਿ ਮੈਂ ਇਹ ਜਿਹੜੇ ਡਾਲਰ ਆ ਉਹ ਹਮੇਸ਼ਾ ਲਈ ਸਾਂਭ ਕੇ ਰੱਖਾਂਗਾ। ਤੇ ਤੁਸੀਂ ਵੀ ਦੇਖੋ ਹੁਣ ਉਹਨਾਂ ਦੀ ਇਹ ਸਟੇਜ ਦੀ ਪਿਆਰੀ ਕਲਿੱਪ।
ਉਹ ਵੀਰ ਸੀਗਾ ਕਹਿੰਦਾ, ਹਾਏ ਕਾਪ ਕੋਲ ਖੜਕੀ ਮੋਹਾਲੀ ਗੱਡੀ ਵੜੀ ਆ, Baaghi ਤੇਰਾ ਸੁਣਦਾ ਨਾ ਮਾਨ ਨਾ ਕੋਈ ਖਾਨੀ, ਮੂਸ ਟੇਪ ਲਾ ਦੇ ਝੋਟਾ ਆਪਣੀ ਆ ਜਾਨੀ। ਹਾਏ ਇੱਕ ਗੱਲ ਪੱਕੀ, ਵਿਆਹ ਤਾਂ ਤੇਰੇ ਨਾਲ ਕਰਾਉਣਾ ਨੀ, ਖਾਬ ਆ ਅਧੂਰਾ ਵਿਆਹ ਤੇ ਮੂਸਾ ਸੀ ਲਵਾਉਣਾ ਨੀ। ਅਗਲਾ ਗਾਣਾ ਰਿਲੀਜ਼ ਕਰਾਂ। ਉਹ ਵੀਰ ਸੀਗਾ ਕਹਿੰਦਾ, ਹਾਏ ਕਾਪ ਕੋਲ ਖੜਕੀ ਮੋਹਾਲੀ ਗੱਡੀ ਵੜੀ ਆ, Baaghi ਤੇਰਾ ਸੁਣਦਾ ਨਾ ਮਾਨ ਨਾ ਕੋਈ ਖਾਨੀ, ਮੂਸ ਟੇਪ ਲਾ ਦੇ ਝੋਟਾ ਆਪਣੀ ਆ ਜਾਨੀ। ਹਾਏ ਇੱਕ ਗੱਲ ਪੱਕੀ, ਵਿਆਹ ਤਾਂ ਤੇਰੇ ਨਾਲ ਕਰਾਉਣਾ ਨੀ, ਖਾਬ ਆ ਅਧੂਰਾ ਵਿਆਹ ਤੇ ਮੂਸਾ ਸੀ ਲਵਾਉਣਾ ਨੀ। ਅਗਲਾ ਗਾਣਾ ਰਿਲੀਜ਼ ਕਰਾਂ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।